ਇਹ ਸਭ ਜਦੋਂ ਅਸੀਂ ਭਾਰਤ ਮਹਾਨ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੀਆਂ ਗੱਲਾਂ ਸਾਡੇ ਮਨ 'ਚ ਆਉਂਦੀਆਂ ਨੇ, ਚੰਗੀਆਂ ਵੀ ਤੇ ਮਾੜੀਆਂ ਵੀ। ਉੱਥੇ ਹੀ ਆਪ ਹੁਦਰੀ ਡਰਾਈਵਰੀ ਜਿਹੜੀ ਆ, ਉਹਦੇ 'ਚ ਵੀ ਬੱਲੇ ਬੱਲੇ ਕਰਾਉਂਦਾ ਭਾਰਤ। ਸਰਕਾਰੀ ਰਿਪੋਰਟ ਆਈ ਹੈ, ਕਹਿੰਦੇ ਹਰ 3 ਮਿੰਟ 'ਚ ਇੱਕ ਮੌਤ ਹੋ ਰਹੀ ਹੈ ਜੀ ਸੜਕੀ ਹਾਦਸੇ ਕਰਕੇ। ਕੀ ਰਿਪੋਰਟ ਹੈ?
ਇਹ ਵੀ ਰਿਪੋਰਟ ਹੈਗੀ ਹੈ ਜੀ, ਇਹ ਵੀ ਸਾਂਝੀ ਕਰ ਲੈਂਦੇ ਹਾਂ। ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੀ ਰਿਪੋਰਟ, ਕ੍ਰੈਸ਼ ਰਿਪੋਰਟ ਜਿਹੜੀ ਹੈਗੀ ਕਿ ਇੰਨੇ ਹਾਦਸੇ ਹੋਏ, ਇਸ ਤਰੀਕੇ ਦੇ ਹੋਏ, ਇੰਨੀਆਂ ਮੌਤਾਂ ਹੋਈਆਂ, ਉਹਨਾਂ 'ਚ ਕੰਪਲੀਟ ਰਿਪੋਰਟਿੰਗ ਹੈਗੀ ਹੈ?
ਮੈਂ ਇਹ ਐਕਸਪੈਕਟ ਕਰਦੀ ਕਿ ਉਸ ਤੋਂ ਕਈ ਜ਼ਿਆਦਾ ਗੁਣਾ ਵੱਧ ਹੋਏ ਹੋਣੇ।
ਵੱਧ ਹੋ ਸਕਦੇ ਨੇ, ਕਿਉਂਕਿ ਰਿਪੋਰਟ ਹੀ ਨਹੀਂ ਹੁੰਦੇ ਬਹੁਤ ਸਾਰੇ। ਜਿਸ ਜਿਸ ਖੇਤਰ ਦੇ ਵਿੱਚ ਐਕਸੀਡੈਂਟ ਹੁੰਦਾ, ਉਸ ਖੇਤਰ ਦਾ ਜਿਹੜਾ ਪੁਲਿਸ ਅਧਿਕਾਰੀ ਹੈ ਜਾਂ ਹੋਰ ਅਧਿਕਾਰੀ ਨੇ, ਬਹੁਤ ਸਾਰੇ ਮਾਮਲਿਆਂ ਨੂੰ ਲੈ ਦੇ ਕੇ ਵਿੱਚ ਰਫਾ ਦਫਾ ਕਰ ਦਿੰਦੇ ਨੇ, ਕਿਉਂਕਿ ਸਿਸਟਮ ਦੀ ਊਣਤਾ ਹੀ, ਉਹ ਵੀ ਕੀ ਕਰਨ। ਖੈਰ, ਇਹਦੇ ਬਾਰੇ ਨਿਤਿਨ ਗਡਕਰੀ ਹੋਰੀ ਜਿਹੜੇ ਟਰਾਂਸਪੋਰਟ ਮੰਤਰੀ ਨੇ ਤੇ ਸਰਕਾਰ ਨੇ ਕੁਝ ਅੰਕੜੇ ਰੱਖੇ ਨੇ, ਉਹ ਜਿਹੜੇ ਸਾਂਝੇ ਅਸੀਂ ਕਰਦੇ ਹਾਂ। ਹਰ ਤੀਜੇ ਮਿੰਟ ਇੱਕ ਮੌਤ ਹੁੰਦੀ ਹੈ ਭਾਰਤ ਦੇ ਵਿੱਚ। ਇਹ ਮੌਤਾਂ ਕੋਈ ਇਹ ਨਹੀਂ, ਜਦੋਂ ਅਸੀਂ ਬਾਹਰਲੇ ਦੇਸ਼ਾਂ ਦੇ ਬਰਾਬਰ ਦੀ ਅਸੀਂ ਗੱਲ ਕਰਦੇ ਹਾਂ, ਟ੍ਰੈਫਿਕ ਦਾ ਸਿਸਟਮ ਹੀ ਹੋਰ ਹੈ, ਪਰ ਬੱਸਾਂ ਮੁਸਾਫਰਾਂ ਨਾਲ ਲੱਦੀਆਂ ਹੋਈਆਂ ਜਦੋਂ ਪਹਾੜਾਂ ਦੀ ਕਿਸੇ ਖੱਡ ਦੇ ਵਿੱਚ ਡਿੱਗ ਪੈਂਦੀਆਂ ਨੇ ਤਾਂ ਫਿਰ ਕਿੰਨੀਆਂ ਮੌਤਾਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਜਾਂਦੀਆਂ ਨੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਔਰ ਸ਼ਰਾਬੀ ਡਰਾਈਵਰ ਜਿਹੜੇ ਨੇ ਪੈਦਲ ਰਾਹਗੀਰਾਂ ਦੇ ਉੱਤੇ ਗੱਡੀਆਂ ਚਾੜ੍ਹ ਦਿੰਦੇ ਨੇ ਔਰ ਕਾਰਾਂ ਖੜ੍ਹੇ ਟਰੱਕਾਂ ਦੇ ਵਿੱਚ ਵੱਜਦੀਆਂ ਨੇ ਤੇ ਜਾਂ ਤੇਜ਼ ਰਫ਼ਤਾਰ ਗੱਡੀਆਂ ਜਾਂ ਵੱਡੀਆਂ ਗੱਡੀਆਂ ਜਿਹੜੀਆਂ ਨੇ ਉਹ ਦੁਪਹੀਆ ਵਾਹਨਾਂ ਵਾਲਿਆਂ ਨੂੰ ਸੁੱਟ ਦਿੰਦੀਆਂ ਨੇ, ਟੱਕਰ ਮਾਰ ਦਿੰਦੀਆਂ ਨੇ ਜਾਂ ਲੱਗ ਜਾਂਦੀ, ਜੋ ਵੀ ਹੁੰਦਾ। ਇਹਦੇ ਬਾਰੇ ਸਰਕਾਰ ਸਿਰ ਆਪਣਾ ਜਿਹੜਾ ਉਹ ਕਾਫੀ ਜਿਹੜਾ ਘੁਮਾ ਰਹੀ ਹੈ ਕਿ ਕੁਛ ਨਾ ਕੁਛ ਵਿੱਚੋਂ ਨਿਕਲ ਆਵੇ, ਪਰ 2023 ਦੇ ਜਿਹੜੇ ਅੰਕੜੇ ਨੇ ਉਹਨਾਂ ਵਿੱਚ ਦੱਸਿਆ ਗਿਆ ਕਿ ਭਾਰਤ ਦੀਆਂ ਸੜਕਾਂ 'ਤੇ ਤਕਰੀਬਨ 1,72,000 ਲੋਕਾਂ ਨੇ ਜਾਨ ਗਵਾਈ। ਇਹਦਾ ਮਤਲਬ ਇਹ ਹੈ ਕਿ ਹਰ ਦਿਨ 474 ਲੋਕਾਂ ਦੀ ਮੌਤ ਹੋਈ ਤੇ ਹਰ ਤੀਜੇ ਮਿੰਟ ਇੱਕ ਵਿਅਕਤੀ ਦੀ ਮੌਤ ਹੋਈ ਹੈ। ਤੇ ਹਾਲਾਂਕਿ ਇਹ ਅਫੀਸ਼ੀਅਲ ਕ੍ਰੈਸ਼ ਰਿਪੋਰਟ ਜਿਹੜੀ ਹੈ ਉਹ ਅਜੇ ਆਉਣੀ ਹੈ। Road transport and highways minister Nitin Gadkari ਨੇ ਇਹਦੇ ਬਾਰੇ ਕਿਹਾ ਕਿ ਰੋਡ ਸੇਫਟੀ ਜਿਹੜੀ ਹੈ ਬਹੁਤ ਸਾਡੀ ਇਹਦੇ ਵਿੱਚ ਇਹਦੇ ਬੁਰੇ ਹਾਲਾਤ ਨੇ ਤੇ ਸਾਨੂੰ ਇਹਦੇ ਲਈ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ। ਜਿਹੜੀਆਂ ਮੌਤਾਂ ਦੇ ਅੰਕੜੇ ਦਿੱਤੇ ਨੇ ਉਹਨਾਂ ਵਿੱਚ 10,000 ਤੋਂ ਵੱਧ ਜਿਹੜੇ ਨੇ ਉਹ ਬੱਚੇ ਨੇ, ਸਕੂਲਾਂ ਤੇ ਕਾਲਜਸ ਦੇ ਲਾਗੇ ਜਿਹੜੇ ਐਕਸੀਡੈਂਟ ਹੋਏ ਉਹਨਾਂ ਦੇ ਵਿੱਚ ਉਹ ਤੇ ਹੋਰ ਤਰੀਕਿਆਂ ਨਾਲ ਜਿਹੜੀ ਉਹਨਾਂ ਦੀਆਂ ਮੌਤਾਂ ਹੋਈਆਂ। ਔਰ ਇਹ ਕੁੱਲ ਮਿਲਾ ਕੇ ਬੱਚੇ ਇਹ ਜਿਹੜੇ ਹਾਦਸਿਆਂ ਵਿੱਚ ਵੈਸੇ ਮਾਰੇ ਗਏ ਤੇ 10,000 ਸਕੂਲਾਂ ਦੇ ਲਾਗੇ, ਸੋ 20,000 ਕੁੱਲ। 35,000 ਰਾਹਗੀਰ ਜਿਹੜੇ ਸੀ ਉਹਨਾਂ ਨੇ ਜਾਨ ਗਵਾਈ ਆ, ਪੈਡਸਟਰੀਅਨ ਜਿਹੜੇ ਨੇ ਉਹਨਾਂ ਨੇ ਜਾਨ ਗਵਾਈ ਆ। ਦੁਪਹੀਆ ਵਾਹਨ ਚਲਾਉਣ ਵਾਲੇ ਉਹ ਜਿਹੜੇ ਨੇ ਉਹਨਾਂ ਦੀ ਮੌਤ ਇਸ ਦੇ ਵਿੱਚ 54,000 ਹੈ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀਆਂ ਮੌਤਾਂ ਜਿਹੜੀਆਂ ਨੇ ਹੁੰਦੀਆਂ ਨੇ।
ਤੇ 16,000 ਮੌਤਾਂ ਜਿਹੜੀਆਂ ਨੇ ਉਹ ਸੀਟ ਬੈਲਟ ਨਾ ਲਾਉਣ ਕਾਰਨ ਹੋਈਆਂ ਦੱਸੀਆਂ ਜਾਂਦੀਆਂ ਨੇ। ਹੋਰ ਜਿਹੜੇ ਵੱਡੇ ਕਾਰਨ ਨੇ ਇਸ ਦੇ ਵਿੱਚ, ਉਹਨਾਂ ਵਿੱਚ ਓਵਰਲੋਡਿੰਗ ਵੀ ਇੱਕ ਵੱਡਾ ਕਾਰਨ ਜਿਹੜਾ ਉਹ ਦੱਸਿਆ ਜਾਂਦਾ ਹੈ। 12,000 ਮੌਤਾਂ ਜਿਹੜੀਆਂ ਨੇ ਉਹ ਇਸ ਦੇ ਕਾਰਨ ਹੋਈਆਂ ਨੇ, ਓਵਰਲੋਡਿੰਗ ਦੇ ਕਾਰਨ। ਤੇ ਬਿਨਾਂ ਲਾਇਸੈਂਸ ਤੋਂ, ਵੈਲਿਡ ਲਾਇਸੈਂਸ ਤੋਂ ਡਰਾਈਵਿੰਗ ਕਰਨੀ, ਇਹਦੇ ਨਾਲ ਵੀ 34,000 ਹਾਦਸੇ ਹੋਏ ਨੇ। ਸੜਕ ਦੇ ਪੁੱਠੇ ਪਾਸੇ ਚਲਾਉਣਾ ਵੀ ਇੱਕ ਬਹੁਤ ਵੱਡਾ ਕਾਰਨ ਜਿਹੜਾ ਮੰਨਿਆ ਜਾਂਦਾ ਹੈ। 2021 ਦੇ ਅੰਕੜੇ ਸੀ ਕਿ 13% ਜਿਹੜੇ ਐਕਸੀਡੈਂਟ ਸੀ ਕੁੱਲ ਐਕਸੀਡੈਂਟ ਦੇ ਵਿੱਚੋਂ, ਉਹਨਾਂ ਵਿੱਚ ਜਾਂ ਡਰਾਈਵਰਾਂ ਕੋਲ ਲਾਇਸੈਂਸ ਹੀ ਨਹੀਂ ਸੀ ਜਾਂ ਉਹਨਾਂ ਕੋਲ ਛੋਟਾ ਲਾਇਸੈਂਸ ਸੀ ਜਾਂ ਵੈਲਿਡ ਨਹੀਂ ਸੀ। ਔਰ ਇੰਡੀਆ ਦੇ ਵਿੱਚ ਦੁਨੀਆ ਦਾ ਸਭ ਤੋਂ ਲੰਬਾ, ਦੂਸਰਾ ਲੰਬਾ ਰੋਡ ਦਾ ਸੜਕਾਂ ਦਾ ਢਾਂਚਾ ਹੈ, ਜੋ ਕਿ 6.6 ਮਿਲੀਅਨ ਕਿਲੋਮੀਟਰ ਜਿਹੜਾ ਹੈ ਉਹ ਬਣਦਾ ਹੈ ਜੀ। ਇਹ ਨੰਬਰ 1 ਤੇ USA ਹੈ। ਪਰ ਇਹਦੇ ਵਿੱਚੋਂ ਜਿਹੜੀ ਵੱਡੀ ਗੱਲ ਹੈ ਕਿ ਇਹਦੇ ਵਿੱਚੋਂ ਅਸਲੀ ਜਿਹੜੇ ਸ਼ਾਹਰਾਹ ਹੈਗੇ ਨੇ ਉਹ ਥੋੜ੍ਹੇ ਨੇ, ਵੱਡੀਆਂ ਸੜਕਾਂ ਉਹ ਥੋੜ੍ਹੀਆਂ ਨੇ, ਸੰਪਰਕ ਸੜਕਾਂ ਜਿਹੜੀਆਂ ਨੇ ਉਹਨਾਂ ਦੀ ਲੰਬਾਈ ਕਾਫੀ ਹੈ। ਔਰ ਭਾਰਤ ਦੇ ਵਿੱਚ ਕਈ ਇੰਸਟੀਚਿਊਟ, ਸਰਕਾਰਾਂ, ਟਰਾਂਸਪੋਰਟ ਮਹਿਕਮਾ, Research and Injury Prevention Centre ਜਿਹੜਾ ਟ੍ਰਿਪ ਉਹਨੂੰ ਕਹਿੰਦੇ ਨੇ, ਤੇ Indian Institute of Technology Delhi IIT ਵੱਲੋਂ ਬਹੁਤ ਸਾਰੇ ਖੋਜ ਤੇ ਜਿਹੜੇ ਅੰਕੜੇ ਸੀ ਸਰਕਾਰ ਨਾਲ ਸ਼ੇਅਰ ਕੀਤੇ ਗਏ ਨੇ ਤੇ ਭਾਰਤ ਦੇ ਰੋਡ ਇਨਫਰਾਸਟ੍ਰਕਚਰ ਦੇ ਵਿੱਚ ਵੱਡੀਆਂ ਖਾਮੀਆਂ ਜਿਹੜੀਆਂ ਸੀ ਉਹਨਾਂ ਨੇ ਸਰਕਾਰਾਂ ਨੂੰ ਲੱਭ ਕੇ ਦਿੱਤੀਆਂ ਨੇ। ਸਵਲੀਨ, ਓਵਰਆਲ ਸੇਫਟੀ ਦਾ ਕਲਚਰ ਨਹੀਂ ਹੈ। ਇਹ ਨਿਤਿਨ ਗਡਕਰੀ ਕਹਿੰਦੇ ਨੇ ਕਿ ਸਾਡੇ ਕੋਲ ਕੇਅਰ ਹੀ ਨਹੀਂ, ਸਾਨੂੰ ਰਿਸਪੈਕਟ ਹੀ ਨਹੀਂ ਹੈ ਲਾਜ਼ ਦੀ, ਔਰ ਰੋਡ ਰੇਜ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਇਸ ਚੀਜ਼ ਨੂੰ ਕਾਬੂ ਕਰਨਾ ਨਾਮੁਮਕਿਨ ਹੁੰਦਾ ਜਾ ਰਿਹਾ। ਇੰਨੀਆਂ ਮਿਲੀਅਨਸ ਗੱਡੀਆਂ ਜਿਹੜੀਆਂ ਨੇ ਰਜਿਸਟਰ ਹੋ ਰਹੀਆਂ ਨੇ। ਸਰਕਾਰ ਇੱਥੋਂ ਤੱਕ ਕਿ ਜਿਹੜੇ ਰਜਿਸਟਰਡ ਡਾਕੂਮੈਂਟ ਹੁੰਦੇ ਨੇ ਉਹਨਾਂ ਨੂੰ ਪ੍ਰੋਸੈਸ ਕਰਨ ਦੇ ਵਿੱਚ ਜੋ ਟਰਾਂਸਫਰ ਹੈ ਜਾਂ ਨਵਾਂ ਗੱਡੀ ਵੀ ਹੈ, ਕਈ ਕਈ ਹਫ਼ਤੇ, ਕਈ ਕਈ ਮਹੀਨੇ ਲਾ ਰਹੀਆਂ ਨੇ। ਓਵਰਆਲ ਜਿਹੜਾ ਸਿਸਟਮ ਜਿਹੜਾ ਜੀ ਉਹ ਉਸ ਦੀ ਹਾਲਾਤ ਉਹਦੇ ਜਿਹੜੇ ਨੇ ਮਾੜੇ ਨੇ, ਪਰ ਬਹੁਤ ਸਾਰੇ ਕੰਮ ਜਿਹੜੇ ਨੇ ਕਰਨ ਵਾਲੇ ਨੇ।
ਬਿਲਕੁਲ ਜੀ, ਦੋ ਹੀ ਤਰ੍ਹਾਂ ਦਾ ਡਿਸਿਪਲਿਨ ਹੁੰਦਾ, ਸੈਲਫ ਤੇ ਫੋਰਸਡ। ਸੈਲਫ ਤਾਂ ਕੋਈ ਕੋਈ ਮੰਨਦਾ, ਜਿਹਨੇ ਸੈਲਫ ਕਰਨਾ ਉੱਥੇ ਵੀ ਕਰੀ ਜਾਂਦਾ, ਇੱਥੇ ਵੀ ਕਰੀ ਜਾਂਦਾ, ਪਰ ਇਹਨਾਂ ਨੂੰ ਵੀ ਉੱਥੇ ਥੋੜ੍ਹਾ ਜਿਹਾ ਸਖਤੀ ਵਰਤਣੀ ਚਾਹੀਦੀ। ਜਿੱਦਾਂ ਇੱਥੇ ਲਾਲ ਤੇ ਨੀਲੀਆਂ ਬੱਤੀਆਂ ਮਗਰੇ ਲੱਗ ਜਾਂਦੀਆਂ ਨਾ ਤੁਹਾਡੇ, ਤੁਸੀਂ ਕੋਈ ਕਾਨੂੰਨ ਤੋੜੋ ਸਹੀ, ਤੇ ਉੱਥੇ ਕੋਈ ਪੁੱਛਦਾ ਕਿੱਛਦਾ ਨਹੀਂ ਹੈ। ਫਿਰ ਕਾਨੂੰਨ ਦੀ ਮੈਂ ਪਹਿਲੀ ਗਲਤੀ ਕੱਢੂੰਗੀ, ਲੋਕਾਂ ਦੀ ਬਾਅਦ ਚ ਕੱਢਾਂਗੇ।
ਬਿਲਕੁਲ ਸਹੀ ਤੁਸੀਂ ਆਖਿਆ। ਮੈਨੂੰ ਕਾਮੇਡੀਅਨ ਗੁਰਪ੍ਰੀਤ ਘੁੱਗੀ ਐਕਟਰ ਵੀ ਨੇ, ਉਹਨਾਂ ਦੀ ਗੱਲ ਯਾਦ ਆਉਂਦੀ ਆ। ਉਹ ਕਹਿੰਦੇ ਚੰਗਾ ਭਲਾ ਸਿਆਣਾ ਬਿਆਣਾ ਬੰਦਾ, ਵੱਡੀ ਗੱਡੀ ਹੁੰਦੀ, ਮਹਿੰਗੀ ਗੱਡੀ ਹੁੰਦੀ ਹੈ ਕੋਲ, ਤੇ ਡਰਾਈਵਰ ਆਪਣੇ ਨੂੰ ਕਹਿੰਦਾ ਉਹ ਜਿੱਥੇ ਨੋ ਪਾਰਕਿੰਗ ਲਿਖਿਆ ਨਾ ਉੱਥੇ ਗੱਡੀ ਲਾ ਦੇ।
ਉੱਥੇ ਲਾ ਦੇ, ਹਾਂ।
ਹੁਣ ਨੋ ਪਾਰਕਿੰਗ ਤੇ ਗੱਡੀ ਲਾਉਣੀ ਐ ਸੱਚ ਕੋਈ ਬਹੁਤ ਵੱਡੇ ਗੁਨਾਹਾਂ ਵਿੱਚ ਅਸੀਂ ਐਵੇਂ ਹੀ ਸਮਝ ਲੈਂਦੇ ਉੱਥੇ ਵੀ ਇੱਥੇ ਕਿਹੜਾ ਕੋਈ ਨੋ ਕੋਈ ਮਤਲਬ ਹੈ।
ਔਰ ਜਿੱਥੇ ਲਿਖਿਆ ਹੁੰਦਾ ਫੋਟੋ ਖਿੱਚਣੀ ਮਨਾ, ਉਹਦੇ ਅੱਗੇ ਖਲੋ ਕੇ ਅਸੀਂ ਫੋਟੋ ਖਿਚਾ ਕੇ ਸ਼ਾਨ ਮਹਿਸੂਸ ਕਰਦੇ ਹਾਂ।
ਪਰ ਹੋਰ ਹਾਂਜੀ, ਬਿਲਕੁਲ ਬਿਲਕੁਲ ਜੀ,
ਸੋ ਗਾਣੇ ਵੀ ਇਦਾਂ ਦੇ ਆ ਗਏ ਆ ਵੀ ਜੱਟਾਂ ਦੇ ਮੁੰਡੇ ਉਹ ਕਰਦੇ ਆ ਜਿਹੜੇ ਚੀਜ਼ਾਂ ਬੈਨ ਹੈ। ਸੋ ਓਵਰਆਲ ਸਾਰੇ ਸਿਸਟਮ 'ਚ ਹੀ ਪ੍ਰੋਬਲਮ।
ਬਿਲਕੁਲ।